ਇੱਕ ਹੈਰਾਨ ਤੇ ਪਰੇਸ਼ਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਟੈਕਸੀ ਡਰਾਈਵਰ ਨੂੰ ਸਵਾਰੀ ਲੈ ਜਾਣੀ ਆਪਣੀ ਜਾਨ ਨਾਲੋਂ ਭਾਰੀ ਪੈ ਗਈ। ਪੂਰਾ ਮਾਮਲਾ ਦੱਸਦੇ ਹਾਂ। ਇੱਕ ਐਪ ਦੇ ਰਾਹੀਂ ਸਵਾਰੀਆਂ ਦੇ ਵੱਲੋਂ ਕਾਰ ਨੂੰ ਬੁੱਕ ਕੀਤਾ ਜਾਂਦਾ ਹੈ, ਤਾਂ ਮੌਕੇ ਤੇ ਡਰਾਈਵਰ ਆਉਂਦਾ ਹੈ ਤੇ ਸਵਾਰੀ ਨੂੰ ਚੁੱਕਦਾ ਹੈ ਤੇ ਉੱਨੀ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੋਇਆ ਸਵਾਰੀ ਨੂੰ ਆਪਣੀ ਮੰਜ਼ਿਲ ਦੇ ਉੱਪਰ ਛੱਡ ਦਿੰਦਾ ਹੈ। ਲੇਕਿਨ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਹੈ ਤਾਂ ਡਰਾਈਵਰ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਐਪ ਜਾਂ ਫਿਰ ਕੈਸ਼ ਰਾਹੀਂ ਪੈਸੇ ਪੇ ਕਰ ਸਕਦੇ ਨੇ, ਤੇ ਜਦੋਂ ਸਵਾਰੀ ਦੇ ਵੱਲੋਂ ਐਪ ਰਾਹੀਂ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਵਾਰ-ਵਾਰ ਇਸਤੇਮਾਲ ਕਰਨ ਦੇ ਬਾਵਜੂਦ ਵੀ ਐਪ ਰਾਹੀਂ ਪੈਸੇ ਨਹੀਂ ਪੈਂਦੇ, ਤਾਂ ਅਚਾਨਕ ਸਵਾਰੀ ਦੇ ਵੱਲੋਂ ਡਰਾਈਵਰ ਦੇ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਸਵਾਰੀ ਵਾਲੇ ਮੌਕੇ ਉੱਤੇ ਹੀ ਆਪਣਾ ਸਮਾਨ ਉਸ ਜਗ੍ਹਾ ਉੱਤੇ ਹੀ ਛੱਡ ਕੇ ਭੱਜ ਜਾਂਦੇ ਨੇ ਤੇ ਹਫੜਾ ਦਫੜੀ ਮਚਣ ਦੇ ਨਾਲ ਮੌਕੇ ਉੱਤੇ ਲੋਕ ਇਕੱਠੇ ਹੋ ਜਾਂਦੇ ਨੇ। ਤੇ ਡਰਾਈਵਰ ਨੇ ਆਪਣੀ ਪੂਰੀ ਆਪ ਬੀਤੀ ਹੁਣ ਕੈਮਰੇ ਮੂਹਰੇ ਦੱਸੀ ਹੈ। ਸੁਣੋ ਡਰਾਈਵਰ ਕੀ ਕੁਝ ਕਹਿ ਰਿਹਾ।
ਤਿੰਨ ਸੌ ਅਠਾਸੀ ਰੁਪਏ ਭਾਜੀ ਬਿੱਲ ਬਣਿਆ ਸੀਗਾ।
ਕਿਆ ਕਹਿੰਦੇ ਉਹ? ਠੀਕ ਹੈ ਜੀ।
ਠੀਕ ਹੈ, ਮੈਂ ਉਹਨਾਂ ਨੂੰ ਕਿਹਾ ਪੇਮੈਂਟ ਦੇ ਦੇ ਮੈਨੂੰ, ਕੈਸ਼ ਦੇਣੀ, ਕਿਵੇਂ ਕਰਨਾ? ਕਹਿੰਦੇ ਗੂਗਲ ਪੇ ਕਰਨਾ।
ਠੀਕ ਹੈ ਜੀ।
ਮੈਂ ਸਕੈਨਰ ਦਿੱਤਾ ਆਪਣਾ। ਜਿਵੇਂ ਸਕੈਨਰ ਦਿੱਤਾ, ਦੋ ਤਿੰਨ ਵਾਰੀ ਉਹਨਾਂ ਕੋਸ਼ਿਸ਼ ਕੀਤੀ, ਪੇਮੈਂਟ ਨਹੀਂ ਪੈ ਰਹੀ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਭਈਆ ਕਿਸੇ ਹੋਰ ਕੋਲ ਪੇਮੈਂਟ ਲੈ ਕੇ ਮੈਨੂੰ ਦੇ ਦਿਓ, ਮੈਂ ਇੰਨੀ ਦੇਰ ਵੇਟ ਨਹੀਂ ਕਰ ਸਕਦਾ।
ਠੀਕ ਹੈ। ਠੀਕ ਹੈ ਜੀ।
ਮੈਂ ਜਿਵੇਂ ਆਪਦਾ ਫੋਨ ਦੇਖ ਰਿਹਾ, ਪਿੱਛੋਂ ਇੰਨੀ ਦੇਰ ਚਾ ਕਾਪਾ ਰੱਖ ਕੇ ਮਾਰਿਆ ਸਿਰ ਦੇ ਉੱਤੇ।
ਸਰਦਾਰ ਸੀ ਬੰਦੇ ਜਾਂ ਮੋਨੇ ਸੀ?
ਮੋਨੇ ਸੀ ਦੋਵੇਂ, ਮੋਨੇ ਸੀ ਦੋਵੇਂ, ਇਹਨੂੰ ਭੱਜ ਗਏ ਫਿਰ।
ਅੱਛਾ ਜੀ। ਹੁਣ ਤੁਸੀਂ ਜਿਹੜੀ ਹੁਣ ਤੁਹਾਡੀਆਂ ਇਹ ਟੈਕਸੀਆਂ ਡਰਾਈਵਰ ਹੈ ਨਾ, ਤੁਸੀਂ ਕਿਆ ਕਹਿਣਾ ਚਾਹੁੰਦੇ ਤੁਹਾਨੂੰ?
ਕਿਆ ਕਹਿਣਾ ਭਾਜੀ, ਵੇਖ ਲਓ ਜ਼ਿੰਦਗੀ ਸਾਡੀ। ਰੇਟ ਤਿੰਨ ਸੌ ਅਠਾਸੀ ਰੁਪਏ 'ਚ ਮੈਂ ਲੈ ਕੇ ਆ ਰਿਹਾ ਵਾਂ, ਗੱਡੀ ਉੱਨੀ ਕਿਲੋਮੀਟਰ ਮੇਰੀ ਚੱਲ ਕੇ ਆ ਰਹੀ ਹੈ। ਮੈਂ ਕੀ ਉਹਦੇ ਚ ਕਮਾ ਲੈਣਾ ਸੀ?
ਹਾਂਜੀ।
ਕਮਾਉਣ ਨੂੰ ਆ ਮਿਲਿਆ ਜੇ ਸਾਨੂੰ।
ਨਹੀਂ, ਐਪ ਤੋਂ ਡਾਊਨਲੋਡ ਹੋਈ ਸੀ ਜਾਂ ਸਵਾਰੀ?
ਐਪ ਤੋਂ ਭਾਜੀ, ਡਰਾਈਵਰ ਤੋਂ।
ਅੱਛਾ ਜੀ, ਤੁਸੀਂ ਕਿੱਥੋਂ ਸਵਾਰੀ ਬਿਠਾ ਕੇ ਲਿਆਏ ਸੀ?
ਮੈਂ ਭਾਜੀ ਇੰਡਸਟਰੀ ਏਰੀਆ ਤੋਂ ਨਾ, ਜਿਹੜਾ ਕੀ ਆ ਕਿਹਨੂੰ ਕਹਿੰਦੇ ਦਸ ਫੇਸ ਤੋਂ ਸਿੱਧੀ ਲਾਈਨ ਜਿਹੜੀ ਆਉਂਦੀ ਆ,
ਮੋਹਾਲੀ।
ਠੀਕ ਹੈ ਜੀ।
ਉੱਥੋਂ ਚੱਕੀ ਸਵਾਰੀ।
ਹਾਂਜੀ ਹਾਂਜੀ।
ਦਸ ਫੇਸ ਤੋਂ ਔਰ ਏਅਰਪੋਰਟ ਵਾਲੇ ਰੋਡ ਤੇ, ਉੱਥੋਂ ਨੁੱਕਰ ਤੋਂ ਹੀ ਉੱਥੋਂ ਚੱਕੀ ਹੈ ਤੇ ਇੱਧਰ ਲੈ ਆ ਰਿਹਾ ਸੀ ਸਵਾਰੀ, ਇੱਥੇ ਛੱਡੀ ਹੈ।
ਠੀਕ ਹੈ ਜੀ।
ਇਹ ਅ, ਬ- ਬ- ਬਸ ਇੰਨੇ ਦੱਸ ਦਿਓ ਸਰ, ਦੱਸ ਦਿਓ ਸਰ, ਕੀ ਕੀ ਬਣਿਆ ਜੀ ਉਹਨਾਂ ਦਾ ਜਿਹੜਾ ਅ, ਵਾਰਦਾਤ ਹੋਈ ਹੈ, ਕੀ ਕਰਿਆ ਜਾ ਰਿਹਾ?
ਤਿੰਨ ਸੌ ਅਠਾਸੀ ਰੁਪਏ ਭਾਜੀ ਬਿੱਲ ਬਣਿਆ ਸੀਗਾ।
ਕਿਆ ਕਹਿੰਦੇ ਉਹ? ਠੀਕ ਹੈ ਜੀ।
ਠੀਕ ਹੈ, ਮੈਂ ਉਹਨਾਂ ਨੂੰ ਕਿਹਾ ਪੇਮੈਂਟ ਦੇ ਦੇ ਮੈਨੂੰ, ਕੈਸ਼ ਦੇਣੀ, ਕਿਵੇਂ ਕਰਨਾ? ਕਹਿੰਦੇ ਗੂਗਲ ਪੇ ਕਰਨਾ।
ਠੀਕ ਹੈ ਜੀ।
ਮੈਂ ਸਕੈਨਰ ਦਿੱਤਾ ਆਪਣਾ। ਜਿਵੇਂ ਸਕੈਨਰ ਦਿੱਤਾ, ਦੋ ਤਿੰਨ ਵਾਰੀ ਉਹਨਾਂ ਕੋਸ਼ਿਸ਼ ਕੀਤੀ, ਪੇਮੈਂਟ ਨਹੀਂ ਪੈ ਰਹੀ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਭਈਆ ਕਿਸੇ ਹੋਰ ਕੋਲ ਪੇਮੈਂਟ ਲੈ ਕੇ ਮੈਨੂੰ ਦੇ ਦਿਓ, ਮੈਂ ਇੰਨੀ ਦੇਰ ਵੇਟ ਨਹੀਂ ਕਰ ਸਕਦਾ।
ਠੀਕ ਹੈ। ਠੀਕ ਹੈ ਜੀ।
ਮੈਂ ਜਿਵੇਂ ਆਪਦਾ ਫੋਨ ਦੇਖ ਰਿਹਾ, ਪਿੱਛੋਂ ਇੰਨੀ ਦੇਰ ਚਾ ਕਾਪਾ ਰੱਖ ਕੇ ਮਾਰਿਆ ਸਿਰ ਦੇ ਉੱਤੇ।
ਸਰਦਾਰ ਸੀ ਬੰਦੇ ਜਾਂ ਮੋਨੇ ਸੀ?
ਮੋਨੇ ਸੀ ਦੋਵੇਂ, ਮੋਨੇ ਸੀ ਦੋਵੇਂ, ਇਹਨੂੰ ਭੱਜ ਗਏ ਫਿਰ।
ਅੱਛਾ ਜੀ। ਹੁਣ ਤੁਸੀਂ ਜਿਹੜੀ ਹੁਣ ਤੁਹਾਡੀਆਂ ਇਹ ਟੈਕਸੀਆਂ ਡਰਾਈਵਰ ਹੈ ਨਾ, ਤੁਸੀਂ ਕਿਆ ਕਹਿਣਾ ਚਾਹੁੰਦੇ ਤੁਹਾਨੂੰ?
ਕਿਆ ਕਹਿਣਾ ਭਾਜੀ, ਵੇਖ ਲਓ ਜ਼ਿੰਦਗੀ ਸਾਡੀ। ਰੇਟ ਤਿੰਨ ਸੌ ਅਠਾਸੀ ਰੁਪਏ 'ਚ ਮੈਂ ਲੈ ਕੇ ਆ ਰਿਹਾ ਵਾਂ, ਗੱਡੀ ਉੱਨੀ ਕਿਲੋਮੀਟਰ ਮੇਰੀ ਚੱਲ ਕੇ ਆ ਰਹੀ ਹੈ। ਮੈਂ ਕੀ ਉਹਦੇ ਚ ਕਮਾ ਲੈਣਾ ਸੀ?
ਹਾਂਜੀ।
ਕਮਾਉਣ ਨੂੰ ਆ ਮਿਲਿਆ ਜੇ ਸਾਨੂੰ।
ਨਹੀਂ, ਐਪ ਤੋਂ ਡਾਊਨਲੋਡ ਹੋਈ ਸੀ ਜਾਂ ਸਵਾਰੀ?
ਐਪ ਤੋਂ ਭਾਜੀ, ਡਰਾਈਵਰ ਤੋਂ।
ਅੱਛਾ ਜੀ, ਤੁਸੀਂ ਕਿੱਥੋਂ ਸਵਾਰੀ ਬਿਠਾ ਕੇ ਲਿਆਏ ਸੀ?
ਮੈਂ ਭਾਜੀ ਇੰਡਸਟਰੀ ਏਰੀਆ ਤੋਂ ਨਾ, ਜਿਹੜਾ ਕੀ ਆ ਕਿਹਨੂੰ ਕਹਿੰਦੇ ਦਸ ਫੇਸ ਤੋਂ ਸਿੱਧੀ ਲਾਈਨ ਜਿਹੜੀ ਆਉਂਦੀ ਆ,
ਮੋਹਾਲੀ।
ਠੀਕ ਹੈ ਜੀ।
ਉੱਥੋਂ ਚੱਕੀ ਸਵਾਰੀ।
ਹਾਂਜੀ ਹਾਂਜੀ।
ਦਸ ਫੇਸ ਤੋਂ ਔਰ ਏਅਰਪੋਰਟ ਵਾਲੇ ਰੋਡ ਤੇ, ਉੱਥੋਂ ਨੁੱਕਰ ਤੋਂ ਹੀ ਉੱਥੋਂ ਚੱਕੀ ਹੈ ਤੇ ਇੱਧਰ ਲੈ ਆ ਰਿਹਾ ਸੀ ਸਵਾਰੀ, ਇੱਥੇ ਛੱਡੀ ਹੈ।
ਠੀਕ ਹੈ ਜੀ।
ਇਹ ਅ, ਬ- ਬ- ਬਸ ਇੰਨੇ ਦੱਸ ਦਿਓ ਸਰ, ਦੱਸ ਦਿਓ ਸਰ, ਕੀ ਕੀ ਬਣਿਆ ਜੀ ਉਹਨਾਂ ਦਾ ਜਿਹੜਾ ਅ, ਵਾਰਦਾਤ ਹੋਈ ਹੈ, ਕੀ ਕਰਿਆ ਜਾ ਰਿਹਾ?
ਹੋ ਜਾ ਰਹੇ।